600 ਮੀਟਰ ਰਹਿ ਗਿਆ। ਇਹ ਆ ਗਿਆ।
ਕੀ ਹੈ?
ਵੀ ਦੇਖ ਲਓ, ਇੱਥੇ ਆਪਣੇ ਨਾਲੋਂ ਕਾਫੀ ਜ਼ਿਆਦਾ ਹੈ।
ਹਾਂ, ਜ਼ਿਆਦਾ ਜੀ।
ਠੀਕ ਹੈ ਨਾ, 40 ਮਿੰਟਾਂ ਦਾ ਫਾਸਲਾ, ਇੱਥੇ ਘੱਟੋ ਘੱਟ ਤਿੰਨ ਗੁਣੇ ਜਾਂਦੇ ਆ।
ਉਸ ਦਿਨ ਦਾ ਹੀ ਜ਼ਿਆਦਾ ਹੈ ਜੀ। ਜਿੱਦੇ ਆ ਪਹਿਲੇ ਸ਼ੁਰੂਆਤ ਹੋਇਆ ਨਾ ਜੀ, ਉੱਥੇ ਤਾਂ ਹੈ ਹੀ ਨਹੀਂ ਸੀ, ਮੈਂ ਉੱਥੋਂ ਆਇਆ ਸੀ, ਇੱਥੇ ਤਾਂ ਪੂਰੀ।
ਆਹ ਦੇਖੋ, ਇਕੱਠੀ, ਆਹ ਇਕੱਠੀ ਕੀਤੀ ਹੋਈ, ਪਹਾੜ ਬਣਾਇਆ ਹੋਇਆ ਨਾ।
ਅੱਛਾ।
ਐਂ ਹੁੰਦੇ ਆ ਇਹ ਟਰੱਕਾਂ ਦਾ, ਇਹਨਾਂ ਨੇ ਰਨਵੇ ਤੋਂ ਲਿਆ ਕੇ ਰੱਖੀ ਹੋਈ ਹੈ।
ਹਾਂ ਹਾਂ।
ਦੇਖਦੇ ਹੋ ਨਾ?
ਹਾਂ, ਦਿਖਦਾ ਬਹੁਤ ਪੂਰਾ।
ਪਹਾੜ ਬਣਾ ਤਾ ਉਹਨਾਂ ਨੇ ਲਿਆ ਕੇ। ਉਹ ਫਿਰਦਾ ਟਰੱਕ, ਦੋ ਟਰੱਕ ਫਿਰਦੇ ਆ ਜਾਂਦੇ, ਇਕੱਠੇ ਕਰਦੇ ਫਿਰਦੇ।
ਹਾਂ।
ਉਹ ਟਰੱਕ ਭਰਿਆ ਫਿਰਦਾ ਨਾ।
ਉਹ ਪਰਲੇ ਪਾਸੇ ਚੱਲੀ ਜਾਂਦਾ।
ਹਾਂ, ਦੋਨੇ ਦੋਨੇ ਇਹ ਕੰਮ ਕਰ ਰਹੇ ਆ, ਦੇਖੋ।
ਹਾਂਜੀ ਦੋਸਤੋ, BC ਦੇ ਇੰਟਰਨੈਸ਼ਨਲ ਏਅਰਪੋਰਟ ਐਬਟਸਫੋਰਡ ਮੈਂ ਪਹੁੰਚ ਚੁੱਕਿਆ ਤੇ ਜਿੱਥੋਂ ਮੈਂ ਐਡਮਿੰਟਨ ਪਹੁੰਚਣਾ।
ਲਓ।
ਇੱਥੋਂ ਉਡਾਣ ਭਰਨੀ ਹੈ ਤੇ ਇਹ ਪਰਦੇਸੀ ਇੱਕ ਤੋਂ ਦੂਜੇ ਸ਼ਹਿਰ ਨੂੰ ਚੱਲ ਪਏ ਆ ਜੀ। ਤੇ ਮੇਰੇ ਚਾਚਾ ਜੀ ਨੇ, ਜਗਰੂਪ ਸਿੰਘ ਬਰਾੜ, ਮਿਨਿਸਟਰ BC ਦੇ, ਉਹ ਮੈਨੂੰ ਇੱਥੋਂ ਜਹਾਜ਼ ਚੜ੍ਹਾਉਣ ਆਏ ਨੇ।
ਓਕੇ ਜੀ, ਜੀ ਆਇਆਂ ਨੂੰ।
ਸੋ ਇੱਥੇ ਆ ਪਿਛਲੇ ਪਾਸੇ ਜਿਹੜਾ ਫੇਅਰ ਕੈਨੇਡਾ ਦਾ ਜਿਹੜਾ ਜਹਾਜ਼ ਹੈ, ਇਹ ਉਹ ਤੁਸੀਂ ਪਿਛਲੇ ਪਾਸੇ ਦੇਖ ਰਹੇ ਹੋ, ਇਹ ਸਾਹਮਣੇ ਦੇਖ ਰਹੇ ਹੋ ਵੀ ਇਹ ਲੱਗ ਚੁੱਕਿਆ। ਤੇ ਆਹ ਦੇਖ ਜਿਹੜੇ ਯਾਤਰੀ ਹੈ, ਪੈਸੇਂਜਰ ਆ ਜਿਹੜੇ ਜਾਣੇ ਸ਼ੁਰੂ ਹੋ ਗਏ ਉਹਦੇ 'ਚ। ਸੋ ਹੌਲੀ ਹੌਲੀ ਪੂਰੀ ਕਾਨੂੰਨੀ ਪ੍ਰਕਿਰਿਆ ਕਰਕੇ, ਲਓ ਜੀ, ਇੱਥੇ ਪਹੁੰਚਦਾ ਬੰਦਾ। ਕੈਨੇਡਾ ਦਾ ਜਹਾਜ਼ ਤਿਆਰ ਹੈ ਜੀ। ਨਜ਼ਰ ਰੱਖ ਕੇ ਐਬਟਸਫੋਰਡ ਤੋਂ ਐਡਮਿੰਟਨ ਜਾਣ ਲਈ ਸਕੈਨਿੰਗ ਕਰਕੇ।
ਤੇ ਪੈਸੰਜਰ ਜਿਹੜੇ ਇੱਧਰ ਦੇਖੋ ਚੜ੍ਹਨ ਲੱਗ ਪਏ ਨੇ।
ਵਜ਼ਨ ਦਾ ਸਮਾਨ ਜਿਹੜਾ ਜਹਾਜ਼ 'ਤੇ ਲੈ ਜਾਣਾ ਹੁੰਦਾ ਉਹ, ਅਤੇ ਕੁਛ ਅਸੀਂ ਰੱਖ ਸਕਦੇ ਹੁੰਦੇ ਹਾਂ ਵਜ਼ਨ, ਕੁਛ 5-7 ਕਿੱਲੋ ਜਿਹੜਾ ਕੋਲ ਵੀ ਆਪਦੇ ਰੱਖ ਸਕਦੇ ਹਾਂ, ਜਹਾਜ਼ ਦੇ ਉੱਪਰ ਬਣੀਆਂ ਹੁੰਦੀਆਂ
ਐਬਟਸਫੋਰਡ ਤੋਂ ਐਡਮਿੰਟਨ ਅਤੇ ਟਾਈਮ 8:20 ਦਾ ਸਾਡਾ ਅਤੇ 10:20, 10 ਕੁ ਵਜੇ ਉੱਥੇ ਪਹੁੰਚ ਜਾਣਾ
ਉਹਦੇ 'ਤੇ ਰੱਖ ਸਕਦੇ ਹਾਂ। ਸੋ ਇਹ ਰੇਅਰ ਜਿਹੜਾ ਕੈਨੇਡਾ ਦਾ ਇਹ ਜਹਾਜ਼ ਆ, ਐਬਟਸਫੋਰਡ, ਜਿਹੜਾ ਇੱਥੋਂ ਉੱਡਣਾ ਅਤੇ ਐਡਮਿੰਟਨ ਤੱਕ ਮੇਰਾ ਸਫ਼ਰ ਹੈ ਇਹਦੇ 'ਚ।
ਐਬਟਸਫੋਰਡ।
ਉਹ ਸਫ਼ਰ ਦੀ ਮੈਂ ਤੁਹਾਨੂੰ ਦਿਖਾ ਰਿਹਾ ਤੁਹਾਨੂੰ, ਜਹਾਜ਼ ਉੱਡਦਾ ਅਤੇ ਕਿਵੇਂ ਅੰਬਰਾਂ 'ਤੇ ਬੱਦਲਾਂ ਦੇ ਉੱਪਰ ਉੱਡਦਾ।
ਮੇਰੇ 27 ਹੈ ਜੀ, 27।
CFLK ਇਹ ਰੇਅਰ ਜਿਹੜਾ ਇਹਦਾ ਇਹ ਕੈਨੇਡਾ ਦਾ ਜਹਾਜ਼ ਆ। ਤੇ ਹੁਣ ਉੱਡਣ ਦੀਆਂ ਆਵਾਜ਼ਾਂ ਆਉਣਗੀਆਂ ਦੋਸਤੋ, ਜਿਵੇਂ ਜਹਾਜ਼ ਚੜ੍ਹਦਾ ਉਦੋਂ ਕੀ ਆਵਾਜ਼ ਹੁੰਦੀ ਹੈ ਅਤੇ ਜਦੋਂ ਜਹਾਜ਼ ਅੰਬਰਾਂ ਦੇ ਉੱਪਰ ਜਾ ਵੜਦਾ, ਜਿਵੇਂ ਜਿਵੇਂ ਉਹਦੀ ਉਚਾਈਆਂ ਤੱਕ ਜਾਂਦਾ ਅਤੇ ਉਦੋਂ ਉਹਦੀ ਆਵਾਜ਼ ਦੀ ਗੂੰਜ ਕਿਵੇਂ ਪੈਂਦੀ ਆ, ਇਹ ਮੈਂ ਕੱਟੀ ਨਹੀਂ ਇਹਦੇ 'ਚ। ਇਹ ਤੁਸੀਂ ਦੇਖੋਗੇ ਅਤੇ ਸੁਣੋਗੇ, ਮਹਿਸੂਸ ਕਰੋਗੇ ਵੀ ਇੱਕ ਕਿਵੇਂ ਸੰਗੀਤ ਜਿਹਾ ਬਣ ਜਾਂਦਾ ਅਤੇ ਇਹ ਸੰਗੀਤ ਦਾ ਜਿਵੇਂ ਮਿੱਠਾ ਇੱਕ ਕੰਨਾਂ 'ਚ ਰਸ ਘੋਲਦਾ, ਕਿਉਂਕਿ ਹਰੇਕ ਜਦੋਂ ਆਪਾਂ ਮਹਿਸੂਸ ਕਰੀਏ ਤਾਂ ਹਰੇਕ ਪਾਸੇ ਸਾਨੂੰ ਸੰਗੀਤ ਦੀਆਂ ਧੁਨਾਂ ਹੀ ਸੁਣਾਈ ਦੇਣਗੀਆਂ। ਸੋ ਇਹ ਹੁਣ ਚੱਲ ਪਿਆ ਜੀ, ਇੱਥੋਂ ਉਡਾਣ ਭਰ ਲਈ ਇਹਨੇ ਹਵਾਈ ਪੱਟੀ ਤੋਂ, ਐਬਟਸਫੋਰਡ ਤੋਂ। ਹੁਣ ਇਹ 7:40 'ਤੇ ਜਾਣੀ ਕਿ ਮੇਰਾ ਸੀਗਾ ਜਹਾਜ਼ ਦੀ ਫਲਾਈਟ ਸੀਗੀ ਜਿਹੜੀ 8 ਫਰਵਰੀ, ਅਤੇ ਜਿਹੜਾ ਇੱਥੋਂ ਦਾ ਟਾਈਮ ਸੀਗਾ ਸਵੇਰੇ ਦਾ, ਤਾਂ ਕਰਕੇ ਮੈਨੂੰ ਤਾਕੀ ਵੀ ਇੱਧਰਲੇ ਪਾਸੇ ਨਾ ਸ਼ੀਸ਼ੇ ਵਾਲੇ ਪਾਸੇ ਮਿਲ ਗਈ ਸੀ ਮੈਨੂੰ ਜਹਾਜ਼ ਦੀ ਤਾਕੀ, ਅਤੇ ਮੈਨੂੰ ਸੌਖਾ ਹੋ ਗਿਆ ਕਿਉਂਕਿ ਮੈਂ ਇੱਕ ਥੋੜ੍ਹਾ ਜਿਹਾ ਹਰੇਕ ਚੀਜ਼ ਨੂੰ ਜਿਉਣਾ, ਮੈਂ ਉਹਦੇ 'ਚੋਂ ਹਰੇਕ ਚੀਜ਼ 'ਚੋਂ ਕੁਛ ਨਾ ਕੁਛ ਦੇਖਦਾ ਹੁੰਦਾ ਵੀ ਇਹ ਨਹੀਂ ਵੀ ਬਹਿ ਗਏ ਅਤੇ ਸਫ਼ਰ ਕਰਕੇ ਅਤੇ ਸੀਟ 'ਤੇ ਮੁੜ ਆਏ। ਅਤੇ ਮੇਰੀ ਥੋੜ੍ਹੀ ਜਿਹੀ ਆਦਤ ਹੋਰ ਆ ਵੀ ਮੈਂ ਆਪਦੇ ਕੈਮਰੇ ਦੀ ਅੱਖ 'ਚੋਂ ਕੈਦ ਕਰ ਲੈਂਦਾ ਉਹ ਚੀਜ਼ਾਂ ਨੂੰ ਅਤੇ ਜਿਹੜੀਆਂ ਆਪਾਂ ਨੂੰ ਦਿਖਾ ਸਕਾਂ ਵੀ ਜਿਹੜਾ ਉੱਪਰ ਜਦੋਂ ਜਹਾਜ਼ ਉੱਡਦਾ ਅਤੇ ਉਦੋਂ ਹੇਠਾਂ ਵਾਲਾ ਸੀਨ ਕਿਵੇਂ ਹੁੰਦਾ। ਆਹ ਦੇਖੋ, ਉੱਡ ਕੇ ਉੱਡਦਾ ਹੀ ਸ਼ਹਿਰ ਦਾ ਸੀਨ ਆ ਰਿਹਾ, ਉੱਪਰੋਂ ਸਾਰਾ ਉਹ ਪਹਾੜ ਆ ਪਿਛਲੇ ਪਾਸੇ, ਉਹਦਾ ਪਤਾ ਲੱਗਦਾ। ਅਤੇ ਆਹ ਹੁਣ ਜਿਹੜੇ ਸਾਡਾ ਸ਼ਹਿਰ ਆ ਇਹ, ਇਹਦੇ ਉੱਤੋਂ ਦੀ ਉੱਡ ਰਿਹਾ। ਆਹ ਜਿਹੜੇ ਇੱਕ ਫਰ ਜਿਹੇ ਹੁੰਦੇ ਆ ਜੀ, ਖੰਭ ਹੁੰਦੇ ਆ ਜਿਵੇਂ ਆਪਣੇ ਜਹਾਜ਼ ਦੇ ਵੇਖਦੇ ਨੇ ਉਹ ਆ, ਕਿਉਂਕਿ ਉਸ ਪਾਸੇ ਇਹ ਦੀਂਹਦਾ ਹੁੰਦਾ ਅਤੇ ਅੱਗੇ ਇਹਦਾ ਅਗਲਾ ਹਿੱਸਾ ਜ਼ਿਆਦਾ ਨਹੀਂ ਉਹਦੇ 'ਚ ਕੈਦ ਕਰ ਸਕਦੇ, ਕੈਮਰੇ 'ਚ ਕੈਦ ਕਰ ਸਕਦੇ। ਆਹ ਦੇਖੋ, ਆਹ ਇੱਥੋਂ ਚੱਲ ਪਿਆ ਜੀ ਆਹ ਜਹਾਜ਼, ਇਹਦੇ ਸ਼ਹਿਰ ਦੇ ਉੱਪਰੋਂ ਉੱਡ ਰਿਹਾ। ਹੌਲੀ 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 ਮੰਨ ਲਓ ਉਹਦੀ ਉਡਾਣ ਆ ਜਿਹੜੀ ਉਚਾਈ ਵੱਧਦੀ ਜਾਊਗੀ, ਜਿਵੇਂ ਜਿਵੇਂ ਉਚਾਈ ਵਧੂਗੀ ਕਿਤੇ ਬੱਦਲ ਇੰਨੇ ਆ ਜਾਂਦੇ ਆ ਅਤੇ ਜਦੋਂ ਉਦੋਂ ਪਤਾ ਹੀ ਨਹੀਂ ਲੱਗਦਾ ਉਹਦੇ 'ਚ, ਉਹ ਬੱਦਲਾਂ 'ਚ ਜਿਹੜਾ ਆਹ ਵੇਖੋ ਹੁਣ ਤੁਸੀਂ ਦੇਖ ਹੀ ਰਹੇ ਹੋ, ਭਾਫ ਜਿਹੀ ਬਣ ਜਾਂਦੀ ਹੈ।
ਲਓ ਵੀ ਸੂਰਜ ਦੇਵ ਨੇ ਵੀ
ਆਹ ਦੇਖੋ, ਇਹ ਹੁਣ ਉੱਪਰ ਗਿਆ ਅਤੇ ਇਹਦੇ ਚਾਰੇ ਪਾਸੇ ਆਹ ਜਿਹੜਾ ਥੱਲੇ ਆਹ ਜਿਹੜਾ ਸਾਨੂੰ ਇਹਦੇ ਪਰਦੇ 'ਤੇ ਦੀਂਦਾ, ਉਹ ਉੱਪਰ ਵੀ ਪਹਾੜ ਆ ਅਤੇ ਥੱਲੇ ਵੀ ਕੋਈ ਉਹੋ ਜਿਹੇ ਹਿਸਾਬ ਨਾਲ ਹੀ ਆਪਣਾ ਬੱਦਲ ਆ, ਬੱਦਲਾਂ ਦੇ ਵਿੱਚ ਦੀ ਐਂ ਲੱਗਦਾ ਤਾਂ ਐਂ ਹੁੰਦਾ ਵੀ ਬੱਦਲਾਂ ਤੋਂ ਵੀ ਉੱਚਾ, ਪਰ ਬੱਦਲਾਂ ਤੋਂ ਉੱਚਾ ਤਾਂ ਨਹੀਂ ਹੁੰਦਾ, ਅਤੇ ਪਰ ਸਾਨੂੰ ਮਹਿਸੂਸ ਹੁੰਦਾ ਬੈਠਿਆਂ ਨੂੰ।
ਮਾਰ ਲਈ ਝਾਤੀ। ਇੱਧਰ ਵੇਖੋ, ਆਹ ਤਾਂ ਬੱਦਲ ਹੀ ਦਿੰਦੇ ਆ ਜੀ, ਮੈਨੂੰ ਤਾਂ ਲੱਗਦਾ ਵੀ ਇਹ ਵੀ ਬੱਦਲਾਂ ਦੇ ਉੱਪਰੋਂ ਉੱਠ ਰਿਹਾ।
ਆਵਾਜ਼ ਤੁਹਾਨੂੰ ਬੜੀ ਸਕੂਨ ਦੇਊਗੀ ਮਨ ਨੂੰ। ਉਤਰਨ ਵੇਲੇ ਥੋੜ੍ਹਾ ਜਿਹਾ ਖੜਕ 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 ਜ਼ਿਆਦਾ ਕਰਦਾ। ਵੈਸੇ ਜਦੋਂ ਬੈਠ ਜਾਂਦਾ ਆਪਣਾ ਚੱਲਣ ਤੋਂ ਪਹਿਲਾਂ ਬਕਾਇਦਾ ਸੀਟ ਬੈਲਟ ਅਤੇ ਇੱਕ ਜਿਹੜਾ ਉਹਨਾਂ ਦਾ ਅਮਲੇ ਦਾ ਕੋਈ ਵੀ ਹੁੰਦਾ, ਜਿਹੜੇ ਏਅਰ ਹੋਸਟਸ ਵਿੱਚ ਹੁੰਦੇ ਆ, ਉਹਨਾਂ ਦਾ ਅਮਲੇ ਨੇ ਦੱਸਣਾ ਹੁੰਦਾ ਵੀ ਜੇ ਕੋਈ ਘਟਨਾ ਹੋ ਜੇ ਤਾਂ ਤੁਸੀਂ ਆਕਸੀਜਨ ਕਿਵੇਂ ਲੈਣੀ ਹੈ, ਉਹ ਪਾਇਪ ਵਗੈਰਾ ਲਾ ਕੇ ਮਾਸਕ ਕਿਵੇਂ ਲਾਉਣਾ, ਬੈਲਟ ਸੀਟ ਬੈਲਟ ਕਿਵੇਂ ਤੁਸੀਂ ਬੈਠਣ ਲੱਗੇ ਲਾਉਣੀ ਹੈ ਅਤੇ ਕਿਵੇਂ ਤੁਸੀਂ ਇਹਦੇ 'ਚ ਉਹ ਪ੍ਰੇਅਰ ਕਰਦੇ ਆ। ਵੈਸੇ ਜੋ ਚੱਲਣ ਤੋਂ ਪਹਿਲਾਂ ਪ੍ਰਾਰਥਨਾ ਕਰਦੇ ਆ ਉਸ ਮਾਲਕ ਅੱਗੇ ਵੀ ਹਰੇਕ ਦੀ ਤੰਦਰੁਸਤੀ ਲਈ, ਵੀ ਸੁੱਖੀ ਸਾਂਦੀ ਉਡਾਣ ਜਿਹੜੀ ਸਹੀ ਸਾਡੀ ਉਹ ਸਾਡੇ ਮੰਜ਼ਿਲ 'ਤੇ ਪਹੁੰਚੇ। ਆਹ ਹੁਣ ਤੁਸੀਂ ਦੇਖ ਲਓ ਵੀ ਆਹ ਥੱਲੇ ਜਿਹੜੇ ਦੀਂਹਦੇ ਆ, ਇਹ ਕੋਈ ਪਹਾੜ ਨਹੀਂ, ਬੱਦਲ ਆ। ਇਹਦੇ ਵਿੱਚ ਦੀ ਐਂ ਲੱਗਦਾ ਵੀ ਇਹਦੇ ਵਿੱਚ ਉੱਤੋਂ ਦੀ ਵਿੱਚ ਦੀ ਚੀਰ ਕੇ ਲੰਘ ਰਿਹਾ ਹੁੰਦਾ ਜਿਵੇਂ।
ਬੜਾ ਬੱਦਲਾਂ ਦੇ ਵਿੱਚ ਦੀ ਉੱਡ ਰਿਹਾ ਜੀ ਜਹਾਜ਼।
ਸੋ ਇਹ ਬੜੀਆਂ ਮੈਂ ਇਹ ਤਸਵੀਰਾਂ
ਬੜਾ ਆਨੰਦਮਈ ਸਫ਼ਰ ਹੈ। ਸਾਹਮਣੇ ਦੇਖ ਸਕਦੇ ਹੋ ਬੜਾ ਬੱਦਲਾਂ
ਇੱਕ ਪਾਸੇ ਕੈਮਰੇ ਨਾਲ ਮੇਰੇ ਕੋਲ, ਕਿਉਂਕਿ ਵਧੀਆ ਬੈਠਣ ਤਾਕੀ ਵਾਲੇ ਪਾਸੇ ਬੈਠਣ ਨਾਲ, ਅਤੇ ਜਿਹੜੇ ਜਹਾਜ਼ 'ਚ ਵੈਸੇ ਅੱਧੀਆਂ ਕੁ ਸੀਟਾਂ ਹੀ ਫੁੱਲ ਸੀ, ਬਾਕੀ ਖਾਲੀ ਸੀਗਾ, ਕੋਈ ਜ਼ਿਆਦਾ ਨਹੀਂ ਸੀਗਾ ਜੀ।
ਥੱਲੇ ਪਹਾੜ, ਨਦੀਆਂ, ਸਮੁੰਦਰ, ਨਾਲੇ ਖੇਤ, ਖਲਿਆਣ, ਸ਼ਹਿਰ, ਪਿੰਡ।
ਮਤਲਬ ਦੀ ਜੇ ਮੰਨੀਏ ਤਾਂ 40% ਹੀ ਸਵਾਰੀ ਸੀਗੀ ਉਹਦੇ 'ਚ, ਪੈਸੰਜਰ ਸੀਗੇ। ਅਤੇ ਬਾਕੀ ਮੇਰੀ ਤਾਂ ਸੀਟ ਪੂਰੀ ਦੀ ਪੂਰੀ ਖਾਲੀ ਸੀ। ਮੇਰੇ ਨਾਲ ਇੱਕ ਗੋਰੀ ਆਪਦੇ ਬੱਚਿਆਂ ਨੂੰ ਲੈ ਕੇ ਬੈਠੀ ਸੀ ਅਤੇ ਹੌਲੀ ਹੌਲੀ ਉਹਨਾਂ ਨੂੰ ਜਿਹੜੀ ਨਾਲਲੀ ਗੋਰੀ ਨੇ ਵੀ ਕਹਿ ਤਾ ਵੀ ਉਹ, ਕਿਉਂਕਿ ਬੱਚੇ ਉੱਥੇ ਟਿਕਦੇ ਨਹੀਂ ਹੁੰਦੇ, ਬੱਚੇ ਤਾਂ ਆਪਦੇ ਬੱਚਿਆਂ ਨੇ ਉਹ ਕਰਨਾ ਹੀ ਹੁੰਦਾ ਹੈ ਨਾ। ਅਤੇ ਉਹ ਤਾਂ ਕਰਕੇ ਫਿਰ ਉਹਨਾਂ ਨੇ ਇੱਕ ਹੋਰ ਗੋਰੀ ਨੇ ਉਹਨੂੰ ਫਿਰ ਆਪਦੀ ਸੀਟ 'ਤੇ ਕੋਲੇ ਬੁਲਾ ਲਿਆ। ਸੀਟ ਬਦਲ ਸਕਦੇ ਨੇ, ਜੋ ਖਾਲੀ ਸੀਟਾਂ ਪਈਆਂ ਹੁੰਦੀਆਂ ਬਦਲ ਵੀ ਲੈਂਦਾ ਬੰਦਾ, ਬਾਕੀ ਪੰਜਾਬੀ ਦਾ ਹਿਸਾਬ ਕਿਤਾਬ ਲਾ ਕੇ ਬਦਲ ਹੀ ਲੈਂਦਾ। ਅਤੇ ਸੋ ਮੈਂ ਇਹ ਕੈਦ ਕਰਨ ਦੀ ਕੈਮਰੇ 'ਚ ਪੂਰੀ ਕੋਸ਼ਿਸ਼ ਕੀਤੀ ਆ। ਉੱਪਰ ਆਹ ਜਿਹੜਾ ਸਾਡੇ ਖੇਤ ਆ, ਸਾਡੇ ਖੇਤ ਖਲਿਆਣ ਆ, ਘਰ ਆ, ਸ਼ਹਿਰ ਆ ਰਹੇ ਆ ਜਿਹੜੇ ਹੁਣ ਜਦੋਂ ਨੀਵਾਂ ਹੁੰਦਾ ਤਾਂ ਉਦੋਂ ਦੀਂਹਦੇ ਆ। ਅਤੇ ਅੱਡ ਅੱਡ ਤਸਵੀਰਾਂ ਮੈਂ ਕੀਤੀਆਂ। ਰੋਡ ਆਹ ਜਿਹੜਾ ਦੀਂਹਦਾ ਤੁਹਾਨੂੰ, ਇਹ ਰਸਤੇ 'ਚ ਸੜਕ ਹੈ, ਇਹ ਆਪਣੀ ਜਿਹੜੀ ਉੱਤੋਂ ਦੀ ਲੰਘ ਰਿਹਾ ਜਹਾਜ਼। ਆਪਾਂ ਨੂੰ ਜਦੋਂ ਉੱਪਰ ਦੀ ਲੰਘ ਰਿਹਾ ਹੁੰਦਾ ਐਂ ਲੱਗਦਾ ਹੁੰਦਾ ਵੀ ਵੈਸੇ ਇੰਨੀ ਕੁ ਨਜ਼ਰ ਮਾਰ ਕੇ ਹਟ ਜਾਂਦੇ ਹਾਂ, ਪਰ ਵੇਖੋ ਜਿਹੜੀ ਕਾਢ ਆ, ਜਿਹੜਾ ਵਿਗਿਆਨ ਆ, ਕਿੱਡੀ ਤੇਜ਼ ਆ, ਅੱਗੇ ਆ ਜਿਹੜਾ ਸਾਥੋਂ। ਇੱਕ ਇੰਨਾ ਵਜ਼ਨ ਚੱਕ ਕੇ ਉੱਪਰ ਉੱਡ ਰਿਹਾ ਯਾਰ, ਆਪਾਂ ਵਜ਼ਨ ਚੱਕ ਕੇ ਕਿੰਨਾ ਕੁ ਉੱਪਰ ਜਾ ਸਕਦੇ ਹੁੰਦੇ ਹਾਂ? ਸਮਰੱਥਾ ਤੋਂ ਵੱਧ ਨਹੀਂ ਤੇ ਇਹਦਾ ਸਮਰੱਥਾ ਤੋਂ ਵੱਧ ਸਵਾਰੀ ਹੁੰਦੀ ਹੈ, ਇਹਦਾ ਵਜ਼ਨ ਵੀ ਕਿੰਨਾ ਹੁੰਦਾ। ਇਹ ਕਾਢ ਜਿਹੜੀ ਕੱਢੀ ਹੈ ਕੀ ਹੈ, ਅਤੇ ਬਾਕੀ ਕੁਦਰਤ ਦੀ ਗੱਲ ਵੀ ਹੈ ਵੀ ਥੱਲੇ ਵੇਖੋ ਕਿੰਨੀ ਕੁਦਰਤ ਨੇ ਜਿਹੜੇ ਰੰਗ ਭਰੇ ਹੁੰਦੇ ਆ ਵਿੱਚ। ਅਤੇ ਇਹ ਉੱਡ ਰਿਹਾ ਹੁਣ ਪੂਰਾ ਇੱਧਰਲੇ ਪਾਸੇ, ਉੱਪਰੋਂ ਬੱਦਲਾਂ 'ਚੋਂ ਫਿਰ ਨੀਚੇ ਹੌਲੀ ਹੌਲੀ ਆ ਰਿਹਾ। ਅਤੇ ਫਿਰ ਇਹ ਹੁਣ ਜਦੋਂ ਐਬਟਸਫੋਰਡ ਤੋਂ ਇੱਧਰਲੇ ਪਾਸੇ ਐਡਮਿੰਟਨ ਆ ਗਏ, ਐਡਮਿੰਟਨ ਸ਼ਹਿਰ ਆ, ਉਸ ਨੂੰ ਸ਼ਹਿਰ ਦਿਖਾਇਆ ਜਾ ਰਿਹਾ। ਉੱਪਰੋਂ ਖੇਤ, ਪਹਾੜ, ਨਦੀਆਂ, ਜੰਗਲ ਆ ਜਿਹੜੇ ਛੋਟੇ ਛੋਟੇ ਲੱਗਦੇ ਬਹੁਤ ਵੱਡੇ ਆ, ਕਿਉਂਕਿ ਹਜ਼ਾਰਾਂ ਫੁੱਟ ਦੀ ਉਚਾਈ ਤੋਂ ਤਾਂ ਛੋਟੀ ਛੋਟੀ ਚੀਜ਼ ਹੀ ਲੱਗੂਗੀ ਨਾ। ਅਤੇ ਆਹ ਮੈਂ ਫਿਰ ਵਿੱਚ ਦੀ ਆਪ ਦੇ 'ਤੇ ਕੈਮਰਾ ਲਾ ਕੇ ਵੀ ਦਿਖਾ ਦਿੰਦਾ ਸੀਗਾ। ਚਲੋ ਮੈਂ ਵੀ ਇੱਕ ਇਹਨਾਂ ਯਾਦਾਂ ਨੂੰ ਆਪਣੇ ਵਿੱਚ ਕੈਮਰੇ 'ਚ ਕੈਦ ਕਰਕੇ ਲੈ ਜਾਂ, ਤਾਂ ਫਿਰ ਹੁਣ ਆਹ ਉੱਪਰ ਵੇਖੋ, ਇਹ ਵੇਖੋ ਇੱਧਰਲੇ ਪਾਸੇ ਬੱਦਲਾਂ ਦੇ ਵਿੱਚ ਲੱਗ ਰਿਹਾ ਜਿਹੜਾ। ਸੋ ਇਹ ਬੜਾ ਸੰਗੀਤਕ ਮਾਹੌਲ, ਜਦੋਂ ਆਵਾਜ਼ ਹੁੰਦੀ ਆ ਬੜਾ, ਜਦੋਂ ਆਪਾਂ ਟਿਕਾਅ ਨਾਲ ਮਨ ਨੂੰ ਸ਼ਾਂਤ ਕਰਕੇ ਸੁਣਦੇ ਆ ਤਾਂ ਵਧੀਆ ਲੱਗਦਾ, ਬੜਾ ਸਕੂਨ ਮਿਲਦਾ। ਬੜੀਆਂ ਤਰੰਗਾਂ ਜਿਹੀਆਂ ਛਿੜਦੀਆਂ ਅੰਦਰ ਧੁਨਾਂ ਜਿਹੀਆਂ। ਮੈਂ ਤਾਂ ਵੈਸੇ ਪੂਰਾ ਆਨੰਦ ਮਾਣ ਕੇ ਆਇਆ। ਤੁਹਾਨੂੰ ਆਨੰਦ ਮਾਣਨ ਲਈ ਬੇਨਤੀ ਕਰਾਂਗੇ ਵੀ ਤੁਸੀਂ ਵੀ ਸੁਣੋ ਇਹ, ਕਿਉਂਕਿ ਮੈਂ ਆਵਾਜ਼ ਇਹ ਕੱਟੀ ਹੋਈ, ਓਰੀਜਨਲ ਆਵਾਜ਼ ਵੀ ਹੋਊਗੀ ਮੇਰੀ ਆਵਾਜ਼ ਦੇ ਨਾਲ ਨਾਲ। ਟਿਕਾਅ ਨਾਲ ਪੂਰਾ ਮੈਂ ਪੂਰੀਆਂ ਉਚਾਈਆਂ ਤੋਂ ਥੱਲੇ ਤੱਕ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਜਿਹੜਾ ਮੇਰੇ ਘੰਟੇ ਦਾ, 1.5 ਘੰਟੇ ਦਾ ਸਫ਼ਰ ਸੀਗਾ, ਉੱਥੋਂ 1.5 ਘੰਟੇ 'ਚ ਮੈਂ ਕੁਛ ਪਲ ਜਿਹੜੇ ਇਹਦੇ ਕੈਮਰੇ ਦੇ ਕੈਦ ਕੀਤੇ ਆ ਕੈਮਰੇ 'ਚ ਮੈਂ, ਕਿਉਂਕਿ ਮੈਂ ਇੱਕ ਫੋਟੋਗ੍ਰਾਫਰ ਹਾਂ ਅਤੇ ਨਾਲ ਮੈਂ ਪੱਤਰਕਾਰੀ ਹੈ ਅਤੇ ਮੇਰੇ ਕੋਲ ਨਾਲ ਲੇਖਣੀ ਵੀ ਹੈ। ਇੱਕ ਮੈਂ ਫਿਲਮਾਂ ਵੀ ਥੋੜ੍ਹੀਆਂ ਥੋੜ੍ਹੀਆਂ ਫਿਲਮਾਂ ਵਾਸਤੇ ਵੀ ਹੱਥ ਮੈਂ ਤਿਆਰ ਕੀਤੇ ਆ ਆਪਦੇ, ਜਿਹੜੇ ਮੈਂ ਦਿਖਾਊਂਗਾ ਆਪਦੀ ਫਿਲਮਾਂ 'ਚ ਵੀ ਤੁਸੀਂ ਦੇਖੋਗੇ। ਫਿਲਮ ਮੇਰੀ ਮੇਰੇ ਭਰਾ ਮਿੱਠੀ ਰੇੜ ਕੈਨੇਡਾ, ਉਹਦੇ ਮੈਂ ਸ਼ੋਰਟ ਸੀਨ ਬਹੁਤ ਕਰ ਲਏ ਇੱਥੇ ਜਾ ਕੇ, ਸਰੀ ਵਾਲੇ ਪਾਸੇ, BC ਵਾਲੇ ਪਾਸੇ, ਅਤੇ ਉੱਥੇ ਬਹੁਤ ਫਿਲਮਾ ਕੇ ਲਿਆਇਆ ਮੈਂ। ਇਹ ਸੀਨ ਮੈਂ ਤੁਹਾਨੂੰ ਜਿਹੜੀਆਂ ਫਿਲਮਾਂ ਦੀ ਸਕਰੀਨ 'ਤੇ ਵੀ ਦੇਖੋਗੇ, ਕਿਉਂਕਿ ਵੈਸੇ ਤਾਂ ਬਹੁਤ ਔਖਾ ਹੋ ਜਾਂਦਾ ਕਿ ਚੀਜ਼ਾਂ ਆਸੇ ਪਾਸੋਂ ਚੱਕਣੀਆਂ ਪੈਂਦੀਆਂ ਨੇ, ਫਿਰ ਚਲੋ ਮੈਂ ਆਪਦੇ ਓਰੀਜਨਲ ਤਿਆਰ ਕਰਨਾ ਵੀ ਜਦੋਂ ਮੈਨੂੰ ਵੀ ਲੋੜ ਪਵੇ ਜੇ ਸੱਚ ਕੇ ਦਿਖਾ ਸਕਾਂ ਤਾਂ ਉਦੋਂ ਮੈਂ ਇਹ ਚੀਜ਼ਾਂ ਕਰਨਾ।
ਇਹ ਬੜਾ ਤੇਜ਼ ਸਪੀਡ 'ਤੇ ਉੱਡ ਰਿਹਾ ਜੀ ਜਹਾਜ਼। ਬੜਾ ਆਨੰਦਮਈ ਸਫ਼ਰ ਹੈ।
ਹੁਣ ਵੇਖੋ ਪੂਰੇ ਬੱਦਲਾਂ ਵਿੱਚ ਜਾ ਰਿਹਾ ਪੂਰਾ, ਇਹ ਜਿਹੜੇ ਦੀਂਹਦੇ ਆ ਤੁਹਾਨੂੰ ਇਹ ਬੱਦਲਾਂ
ਸਾਹਮਣੇ ਦੇਖ ਸਕਦੇ ਹੋ ਤੁਸੀਂ, ਬੱਦਲਾਂ ਦੇ ਵਿੱਚ ਦੀ ਲੰਘ ਰਿਹਾ ਜੀ।
ਥੱਲੇ ਪਹਾੜ, ਨਦੀਆਂ, ਕੁਦਰਤ ਨੂੰ ਬਹੁਤ ਸਾਂਭਿਆ ਹੋਇਆ ਇਹਨਾਂ ਲੋਕਾਂ ਨੇ, ਆਪਣੇ ਨੂੰ ਬੜਾ ਪਿਆਰ ਕਰਦੇ ਨੇ ਕੁਦਰਤ ਨੂੰ, ਧਰਤੀ ਨੂੰ, ਪਾਣੀ ਨੂੰ, ਹਵਾ ਨੂੰ, ਅਤੇ ਇਹ ਘਰ 'ਚ ਸਾਰਾ ਪਿਆਰ ਕਰਦੇ ਆ।
ਖੇਤ ਖਲਿਆਣ, ਸ਼ਹਿਰ।
ਬੜੇ ਇੱਥੇ ਜਿਹੜਾ 80% ਆ, ਵੈਸੇ BC 'ਚ ਤਾਂ ਦੱਸਿਆ ਸੀ ਵੀ ਜਿਹੜਾ ਇੱਥੇ ਸਾਰੇ 80% ਜੰਗਲ ਹੀ ਹੈ, ਜੰਗਲ ਆ ਸਾਰੇ। ਜ਼ਿਆਦੇ ਰੁੱਖ ਨੂੰ ਤਾਂ ਕੱਟ ਹੀ ਨਹੀਂ ਸਕਦੇ ਅਸੀਂ ਥੋੜ੍ਹਾ ਜਿਹਾ ਵੀ। ਇੱਕ ਜੇ ਕੋਈ ਸੁੱਕ ਵੀ ਜਾਵੇ ਦਰੱਖਤ, ਉਹ ਉੱਥੇ ਪਿਆ ਹੁੰਦਾ, ਉਹਨੂੰ ਇਹ ਨਹੀਂ ਵੀ ਚੱਕ ਕੇ ਆਪਦੇ ਘਰੇ ਲੈ ਆਓਗੇ ਬਾਲਣ ਲਈ ਜਾਂ ਕਿਤੇ ਬਾਲ ਦਿਓਗੇ ਤੁਸੀਂ, ਅੱਗ ਲਾ ਦਿਓਗੇ, ਨਹੀਂ। ਅਤੇ ਜੰਗਲਾਂ 'ਚ ਤਾਂ ਲਾਲ ਸੀਜ਼ਨ 'ਚ ਜਿਵੇਂ ਕੋਈ ਗਰਮੈਸ਼ ਨਾਲ ਆਪਸ ਵਿੱਚ ਇਹਨਾਂ ਜੰਗਲ ਨੂੰ ਅੱਗ ਵੀ ਲੱਗ ਜਾਂਦੀ ਹੈ। ਅਤੇ ਹੁਣ ਇਹ ਐਡਮਿੰਟਨ ਸ਼ਹਿਰ 'ਤੇ ਜਹਾਜ਼ ਉੱਡ ਰਿਹਾ ਅਤੇ ਨੀਵਾਂ ਹੋ ਰਿਹਾ ਹੌਲੀ ਹੌਲੀ, ਅਤੇ ਨੀਵਾਂ ਹੋ ਰਿਹਾ ਅਤੇ ਨੀਵਾਂ ਹੋ ਕੇ ਫਿਰ ਜਹਾਜ਼ ਹਵਾਈ ਪੱਟੀ 'ਤੇ ਐਡਮਿੰਟਨ ਆ ਜਿਹੜਾ ਲੇਡਕ, ਮੰਨ ਲਓ ਕੋਈ ਪਿੰਡ ਦਾ ਨਾਂ, ਜਿਵੇਂ ਆਪਣੇ ਇੱਥੇ ਬਠਿੰਡੇ ਤੋਂ ਜਦੋਂ ਵਿਰਕ ਕਲਾਂ ਅਤੇ ਉੱਥੇ ਉਹਦਾ ਨਾਂ ਵੀ ਲਿਖਿਆ, ਫਿਰ ਲਿਖਦੇ ਆ ਜੀ ਐਡਮਿੰਟਨ ਲੇਡਕ ਸ਼ਾਇਦ ਹੈਗਾ। ਇੱਥੇ ਹੁਣ ਆ ਗਿਆ ਜੀ ਨੀਵਾਂ। ਜਿਵੇਂ ਜਿਵੇਂ ਹੁਣ ਨੀਵਾਂ ਆਊਗਾ, ਤੁਹਾਨੂੰ ਆਸੇ ਪਾਸੇ ਜਹਾਜ਼ ਹੋਰ ਵੀ ਦਿਸਣਗੇ, ਕੁਛ ਜਹਾਜ਼ ਉੱਡਦੇ ਦਿਸਣਗੇ ਵੀ ਉਡਾਣ ਭਰਦੇ, ਕੁਛ ਉੱਥੇ ਜਿਹੜੇ ਜਹਾਜ਼ ਹਵਾਈ ਪੱਟੀ ਦੇ ਪਾਸੇ ਪਾਸੇ ਖੜ੍ਹੇ ਆ। ਹੁਣ ਇਹ ਨੀਵਾਂ ਹੋਈ ਜਾਂਦਾ ਜੀ, ਇਹਦੀ ਆਵਾਜ਼ ਹੁਣ ਸੁਣੋ ਤੁਸੀਂ, ਆਹ ਖੜਕਾਟ ਹੋਊਗਾ। ਉਹ ਜਹਾਜ਼ ਉੱਧਰਲੇ ਪਾਸੇ ਉਡਾਣ ਭਰ ਜਾ ਰਿਹਾ, ਦੂਜੇ ਪਾਸੇ ਤੁਸੀਂ ਦੇਖ ਰਹੇ ਹੋ। ਅਤੇ ਇੱਧਰਲੇ ਪਾਸੇ ਤੁਹਾਨੂੰ ਹੋਰ ਜਹਾਜ਼ ਦਿਖਾਉਣੇ ਆ। ਜਹਾਜ਼ ਬਸ ਆਹ ਉਤਰ ਗਿਆ ਜੀ,
Hello. For your safety, as well as the safety of the passengers seated around you, please remain seated with your seatbelt securely fastened and your cabin baggage securely stowed until the aircraft has come to a complete and final stop at the terminal building and the captain has switched off the fasten seatbelt sign.
ਜਹਾਜ਼ ਉਤਰਿਆ। ਇਹ ਟਾਈਮ ਲੱਗਦਾ ਜੀ, ਐ ਨਹੀਂ ਵੀ ਇੱਕ ਵਾਰੀ ਉਤਰ ਕੇ ਅਤੇ ਉੱਥੇ ਜਹਾਜ਼ ਨੂੰ ਮੰਨ ਲਓ ਇੱਕ balance ਬਣਾਉਣ ਲਈ ਥੱਲੇ ਖੜ੍ਹ ਕੇ ਵੀ ਉੱਥੇ ਵਾਹਵਾ time ਲੱਗਦਾ ਜੀ, ਐਵੇਂ ਨਹੀਂ ਤਖਤੀਆਂ ਖੁੱਲ੍ਹੀਆਂ ਜਾਂਦੀਆਂ, ਕਿਉਂਕਿ ਉਹਦੀ ਜਿਹੜੀ speed ਆ, ਜਿਹੜੀ ਫਰ ਹੁੰਦੇ ਆ ਜਿਹੜੀ ਉਹਦੇ 'ਚ, ਉਹ ਬਹੁਤ ਤੇਜ਼ ਹੁੰਦੇ ਆ।
Mobile receiving and transmitting functions may now be used.
ਜਦੋਂ ਜਿੰਨਾ ਚਿਰ ਬੰਦ ਨਹੀਂ ਹੌਲੀ ਹੌਲੀ ਹੁੰਦੇ, ਉਹਦੇ ਪੱਖਾ ਜਿਵੇਂ ਕਹਿ ਸਕਦੇ ਆ ਉਹਦਾ, ਅਤੇ ਉਨਾ ਚਿਰ ਨਹੀਂ ਇਹ ਮੰਨ ਲਓ ਉਹਦੀ ਆਪਣੇ ਬਾਹਰ ਨਹੀਂ ਤੱਕਦੀ।
Please ensure you have all your personal belongings with you upon leaving the aircraft and use caution when removing articles from the overhead bins, as the contents may have shifted during the flight.
ਇਹ ਤਾਂ Attach ਕੀਤੀ ਹੁੰਦੀ ਹੈ ਨਾਲ ਲਾ ਕੇ ਉਹਦੇ, ਪਤਾ ਹੀ ਨਹੀਂ ਲੱਗਦਾ ਸਾਨੂੰ ਜਹਾਜ਼ 'ਤੇ ਅਸੀਂ ਬੈਠੇ ਸਫ਼ਰ ਕਿਵੇਂ ਕਰਕੇ ਆਏ ਹਾਂ।
Please be reminded that smoking is not permitted until you are in a designated smoking area. If you require any assistance upon deplaning, please remain seated and we'll be happy to assist you once the aisles become free.
ਅਤੇ ਇਹ ਅਸੀਂ ਆ ਬਾਹਰੋਂ ਚੜ੍ਹੇ ਸੀ, ਬਾਹਰੋਂ ਚੜ੍ਹੇ ਤਾਂ ਅਸੀਂ ਬਾਹਰੋਂ ਵੀ ਦੇਖ ਲਿਆ ਜੀ, ਤੁਹਾਨੂੰ ਜੋ ਦਿਖਾਇਆ ਮੈਂ ਪਹਿਲਾਂ। ਵੇਖੋ ਹਵਾਈ ਪੱਟੀ ਹੈ ਚਾਰ ਚੁਫੇਰੇ, ਉਹ ਜਿਹੜੀ ਚਿੱਟਾ ਦਿੰਦਾ ਉਹ ਸਾਰੀ ਬਰਫ਼ ਹੀ ਪਈ ਇੱਥੇ, ਕਿਉਂਕਿ ਇੱਥੇ ਤਾਂ ਲਗਾਤਾਰ ਹੀ ਹੋ ਗਏ 2.5 ਮਹੀਨੇ ਬਰਫ਼ਬਾਰੀ ਹੋਈ ਜਾਂਦੀ।
Please do not use headsets on the apron while walking to the terminal building and be alert to other aircraft and vehicles. On behalf of the captain and your in-flight crew, thank you for traveling with Flair Airlines.
ਉੱਥੇ ਮੈਂ ਜਦੋਂ ਗਿਆ ਤਾਂ ਨਾਲ ਹੀ ਲੈ ਕੇ ਗਿਆ ਸੀ ਕਿ ਉਹਨਾਂ ਨੂੰ ਵੀ 3 ਕੁ ਹਫ਼ਤੇ ਕੁ 'ਚ ਖੁਸ਼ ਕਰਕੇ ਹੀ ਆਇਆ ਮੈਂ ਉਹ।
ਉੱਥੇ ਵੀ ਐਂ ਪਹਾੜ ਹੀ ਚੜ੍ਹਾ ਤੇ ਬਰਫ਼ ਦੇ। ਐਬਟਸਫੋਰਡ ਤਾਂ ਬਾਹਲੀ ਸੀਗੀ
Veuillez s'il vous plaît rester assis avec votre ceinture attachée et gardez vos bagages à main bien rangés jusqu'à l'arrêt complet de l'appareil devant le terminal et que le commandant de bord ait éteint le signal lumineux des ceintures.
ਤੇ ਸਰੀ 'ਚ ਘੱਟ ਸੀ। ਸਰੀ 'ਚ ਮੌਸਮ ਠੀਕ ਹੋ ਜਾਂਦਾ ਵਧੀਆ, ਬਾਰਿਸ਼ ਜ਼ਿਆਦਾ ਪੈਂਦੀ ਸੀ, ਪਰ ਮੈਨੂੰ ਤਾਂ ਇੱਕ ਦਿਨ ਹੀ ਬਾਰਿਸ਼ ਪਈ ਆ, ਬਾਕੀ ਨਹੀਂ ਬਾਰਿਸ਼ ਪਈ। ਜਿਹੋ ਜਿਹਾ ਮੈਂ ਇੱਥੋਂ ਗਿਆ ਸੀ ਤੇ ਉਹ ਜਿਹਾ ਉੱਥੇ ਮੌਸਮ ਮੈਨੂੰ ਪਹਿਲਾਂ ਖਰਾਬ ਹੋ ਗਿਆ ਸੀ, ਇੱਕ ਦੋ ਦਿਨ ਤਾਂ ਜ਼ਿਆਦਾ ਖਰਾਬ ਰਹੇ।
L'utilisation des appareils mobiles et la désactivation du mode avion est maintenant permise. Veuillez s'il vous plaît vous assurer d'avoir avec vous tous vos effets personnels en quittant l'appareil et soyez prudents en récupérant vos effets personnels dans les compartiments supérieurs, car le contenu peut avoir été déplacé durant le vol.
ਤੇ ਹੁਣ ਹਵਾਈ ਪੱਟੀ 'ਤੇ ਉਤਰ ਗਿਆ, ਹੁਣ ਵੇਖੋ ਦੂਜਾ ਚੜ੍ਹ ਰਿਹਾ ਜਹਾਜ਼, ਜਿਹੜਾ ਦਿਖਾ ਰਿਹਾ, ਹੌਲੀ ਹੌਲੀ ਰਫਾ ਲੈਣ ਲੱਗਿਆ ਤਾਂ। ਇਹ ਨਜ਼ਾਰੇ ਆ ਜੀ, ਇਹ ਨਜ਼ਾਰੇ ਹੋਰ ਕਿੱਥੇ ਦੇਖਣੇ ਤੁਸੀਂ।
Nous aimerions aussi vous rappeler qu'il est interdit de fumer, et ce jusqu'à ce que vous soyez à l'intérieur d'une zone désignée fumeur.
ਬਹੁਤ ਕੁਛ ਸੋਚਣਾ ਪੈਂਦਾ video ਬਣਾਉਣ ਲਈ ਅਤੇ ਬਹੁਤ ਕੁਛ ਸੋਚਦੇ ਕੀ ਲੈਣਾ ਅਸੀਂ ਬਣਾ ਕੇ ਜੀ, ਅਸੀਂ ਤਾਂ ਆਪਦਾ ਬਸ ਬਹਿ ਕੇ ਉੱਥੇ seat 'ਤੇ ਅਤੇ ਆਪਦਾ ਸਫ਼ਰ ਕਰਨਾ ਹੁੰਦਾ ਅਤੇ ਵੇਖਣਾ ਹੁੰਦਾ ਕਿੰਨੇ ਘੰਟਿਆਂ 'ਚ ਪਹੁੰਚ।
Si vous avez besoin d'assistance pour le débarquement, veuillez demeurer.
ਬੋਇੰਗ 737-8 800 ਰੇਅਰ ਏਅਰਲਾਈਨ ਇਹਦਾ ਨਾਂ ਹੈ ਜੀ, ਜਿਹੜੇ 'ਤੇ ਮੈਂ ਸਫ਼ਰ ਕਰਿਆ। ਫਿਰ ਅਸੀਂ ਤਸਵੀਰ ਮੇਰੇ ਅਗਲੇ ਪਾਸੇ ਰਹਿ ਗਈ, ਹਵਾਈ ਆ ਗਿਆ ਜੀ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਅਤੇ ਇੱਧਰ ਜਹਾਜ਼ 'ਚੋਂ ਉਤਰ ਕੇ ਕੈਨੇਡਾ ਅਲਬਰਟਾ, ਇਹ ਹੁਣ ਅਲਬਰਟਾ ਸੂਬਾ ਜੀ। ਉਹ ਜਿੱਥੋਂ ਮੈਂ ਜਹਾਜ਼ ਚੜ੍ਹਿਆ ਸੀ ਐਬਟਸਫੋਰਡ ਤੋਂ, ਉਹ ਸੀਗਾ ਜੀ BC, British Columbia. ਹੁਣ ਮੈਂ ਆ ਗਿਆ। ਆਹ ਸਮਾਨ ਸਾਡਾ ਜਹਾਜ਼ 'ਚੋਂ ਜਿਹੜਾ ਆਉਂਦਾ ਜੀ, ਆਹ ਪੱਟੇ ਰਾਹੀਂ ਉੱਧਰੋਂ ਜਹਾਜ਼ 'ਚੋਂ ਹੁਣ ਬਾਹਰ ਆਊਗਾ, ਤੁਹਾਨੂੰ ਦਿਖਾਉਂਦੇ ਆ ਨੇੜਿਓਂ।
ਇਹ ਅੱਗੇ ਅੱਗੇ ਬੈਗ ਆਉਂਦੇ ਆ ਜੀ,
ਅਤੇ ਜਦੋਂ ਆਉਣ ਲੱਗਿਆ ਤੁਹਾਨੂੰ ਦਿਖਾਵਾਂਗੇ। ਲੋਕ ਆਸੇ ਪਾਸੇ ਜਿਹੜੇ ਪੈਸੇਂਜਰ ਖੜ੍ਹੇ ਆ, ਆਪੋ ਆਪਣਾ ਜਿਹੜਾ ਬੈਗ ਆ, ਅਟੈਚੀ ਆ, ਉਹਨਾਂ ਨੇ ਪਛਾਣ ਲੈਣਾ ਅਤੇ ਬਕਾਇਦਾ ਉਹਦੇ 'ਤੇ ਸਟਿੱਕਰ ਵੀ ਲੱਗਿਆ ਹੁੰਦਾ।
ਬੈਗ ਵਗੈਰਾ ਇੱਥੇ ਆਉਂਦੇ ਆ। ਇਹ ਮੈਂ ਆਪਾਂ ਸਿੱਧੇ ਇੱਥੇ
ਜੇ ਨਾ ਪਤਾ ਲੱਗੇ ਤਾਂ ਉਹ ਅਸੀਂ ਜਾ ਕੇ ਉਹਦੀ ਮੰਨ ਲਓ ਕੋਈ ਉੱਥੇ ਵੀ ਦੇ ਸਕਦੇ ਇਹਨਾਂ ਨੂੰ ਉਹ ਵੀ ਸਾਡਾ ਪਹੁੰਚਿਆ ਨਹੀਂ।
ਚੱਲ ਪਏ ਜੀ ਹੁਣ।
ਕਈ ਵਾਰੀ ਪਹੁੰਚਦਾ ਨਹੀਂ ਤਾਂ ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਘਰਾਂ ਤੱਕ ਵੀ ਪਹੁੰਚਾ ਦਿੰਦੇ ਆ ਜੀ ਉਹ ਆਪਣੇ ਖਰਚੇ 'ਤੇ। ਇਹ ਜ਼ਿੰਮੇਵਾਰੀ ਹੈ ਜੀ ਇਹਨਾਂ ਦੀ। ਏਅਰ ਜਿਹੜੀ ਲਾਉਂਜ ਦੀ ਆਪਾਂ ਇਹਨਾਂ ਕੰਪਨੀਆਂ ਦੀ, ਅਤੇ ਜੇ ਉਦੋਂ ਨਹੀਂ ਆਉਂਦਾ ਕਿਸੇ ਕਾਰਨ ਕਰਕੇ ਤਾਂ ਉਹ ਬਾਅਦ 'ਚ ਉਹਦੇ ਘਰ ਤੱਕ ਪਹੁੰਚਾ ਦਿੰਦੇ ਆ ਜੀ। ਐਡਰੈਸ ਹੁੰਦਾ ਜੀ ਇਹਦੇ 'ਤੇ ਲਿਖਿਆ ਸਾਰਾ ਕੁਛ ਆਪਣਾ। ਆਹ ਆ ਗਏ ਜੀ, ਆਹ ਵੇਖੋ ਕਿਵੇਂ ਬਾਹਰ ਆ ਰਹੇ ਆ।
ਆ ਗਿਆ ਜੀ ਫਲਾਈਟ।
ਜਿਹਦਾ ਜਿਹਦਾ ਜਿਵੇਂ ਜਿਵੇਂ ਕੋਈ ਹੋਊਗਾ ਉਹ ਆਪ।